ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਸ਼ੁਭ ਨਾਂ ਤੁਹਾਡਾ ਜੀ?
ਤਰਲੋਚਨ ਕੁਮਾਰ। ਮੈਂ ਮੁਹਾਲੀ ਦਾ ਰਹਿਣ ਵਾਲਾ ਜੀ। ਭਾਰਤੀ ਜਨਤਾ ਪਾਰਟੀ ਨਾਲ ਲਗਭਗ ਬਚਪਨ ਤੋਂ ਹੀ ਜੁੜੇ ਹੋਏ ਹਾਂ। ਸਾਡੇ ਖੂਨ 'ਚ ਬੀਜੇਪੀ ਹੈ ਤੇ ਜਦੋਂ ਦੇ ਮੋਦੀ ਸਾਹਿਬ ਆਏ ਹੈ, ਦੇਸ਼ ਬਹੁਤ ਤਰੱਕੀਆਂ ਤੇ ਪਹੁੰਚਿਆ ਹੋਇਆ, ਵਰਲਡ ਦੇ ਵਿੱਚ ਸਾਡੀ ਪਛਾਣ ਬਣੀ ਹੈ। ਅਸੀਂ ਸਭ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਵੋਟ, ਕੱਲੀ ਕੱਲੀ ਵੋਟ ਪਾ ਕੇ ਮੋਦੀ ਸਾਹਿਬ ਨੂੰ ਚਾਰ ਸੌ ਵੋਟਾਂ ਤੋਂ ਪਾਰ ਲੈ ਕੇ ਜਾਈਏ, ਤਾਂ ਜੋ ਜੋ ਅਧੂਰੇ ਕੰਮ ਰਹਿ ਗਏ ਆ ਪਿਛਲੇ, ਉਹਨਾਂ ਨੂੰ ਪੂਰਾ ਕਰ ਸਕਣ ਅਤੇ ਜੋ ਮੁਸਲਮਾਨਾਂ ਦਾ ਗਜ਼ਵਾ ਇਹ ਹਿੰਦ ਹੈ, ਉਹਦੇ ਉਹਦਾ ਮੁਕਾਬਲਾ ਹੋ ਸਕੇ ਤੇ ਉਹਨਾਂ ਨੂੰ ਪੂਰਾ ਜਵਾਬ ਮਿਲ ਸਕੇ ਅਤੇ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ, ਹਿੰਦੂ ਹਿੰਦੂਆਂ ਦੇ ਮੰਦਰ ਜੋ ਕਿ ਹਜੇ ਵੀ ਕਾਫੀ ਹਨ ਜੋ ਦੱਬੇ ਹੋਏ ਹਨ, ਹਿੰਦੂਆਂ ਨੂੰ ਪ੍ਰਾ- ਵਾਪਸ ਪ੍ਰਾਪਤ ਹੋ ਸਕਣ। ਇਹਨਾਂ ਸ਼ਬਦਾਂ ਨਾਲ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਵੀ ਵੋਟਰ ਵੋਟ ਪਾਉਣ ਤੋਂ ਵਾਂਝਾ ਨਾ ਰਵੇ, ਹਰ ਬੰਦਾ ਵੋਟ ਸਟੇਸ਼ਨ ਤੇ ਜਾਵੇ, ਵੋਟ ਪਾਵੇ ਅਤੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰੇ। ਜੈ ਭਾਰਤ, ਜੈ ਹਿੰਦ। ਮੋਦੀ ਨੇ ਸਭ ਰਿਕਾਰਡ ਪਿਛਲੇ ਤੋੜਤੇ ਆ। ਜਿੰਨੀਆਂ ਵੀ ਰੈਲੀਆਂ ਹੋਈਆਂ ਕਿਸੇ ਵੀ ਲੀਡਰ ਦੀਆਂ, ਮੋਦੀ ਦੀ ਰੈਲੀ ਸਭ ਤੋਂ ਜ਼ਿਆਦਾ, ਤਿੰਨਾਂ ਰੈਲੀਆਂ ਸਭ ਤੋਂ ਜ਼ਿਆਦਾ ਭੀੜ ਹੋਈ।
ਵਿੱਚ ਜੀ?
ਪੰਜਾਬ ਦੇ ਵਿੱਚ ਹੀ, ਪੰਜਾਬ ਦੀ ਗੱਲ ਕਰ ਰਿਹਾ ਮੈਂ। ਪੰਜਾਬ ਦੇ ਵਿੱਚ ਜਿੰਨੀਆਂ ਦੂਜੀਆਂ ਪਾਰਟੀਆਂ ਦੀਆਂ ਰੈਲੀਆਂ ਹੋਈਆਂ, ਉਹਦਾ ਕੰਪੈਰੀਜ਼ਨ ਕਰੀਏ ਤਾਂ ਮੋਦੀ ਸਾਹਿਬ ਦੀ ਰੈਲੀ ਵਿੱਚ ਉਹਨਾਂ ਸਭ ਦੀਆਂ ਰੈਲੀਆਂ ਤੋਂ ਡਬਲ ਭੀੜ ਸੀ।